27 ਸਾਲ ਦੇ ਨੌਜਵਾਨ ਦਾ ਗੁਆਂਢੀਆਂ ਦੇ ਵੱਲੋਂ ਕਤਲ, ਜ਼ਮੀਨੀ ਵਿਵਾਦ ਦੇ ਚੱਲਦਿਆਂ ਵਾਰਦਾਤ ਨੂੰ ਦਿੱਤਾ ਅੰਜਾਮ, ਲੜਾਈ ਦੀ ਵੀਡੀਓ ਵੀ ਆਈ ਸਾਹਮਣੇ। ਬਟਾਲਾ ਦੇ ਨੇੜਲੇ ਪਿੰਡ ਘਣੀਕੇ ਬਾਂਗਰ ਦੇ ਵਿੱਚ ਦੇਰ ਸ਼ਾਮ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਇੱਕ ਪਰਿਵਾਰ ਦੇ ਇੱਕ 27 ਸਾਲਾ ਨੌਜਵਾਨ ਦਾ ਉਸਦੇ ਹੀ ਪਿੰਡ ਵਾਸੀਆਂ ਦੇ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ। ਜੀ ਹਾਂ, ਪਿੰਡ ਵਾਸੀਆਂ ਦੇ ਨਾਲ ਕੋਈ ਆਪਸੀ ਰੰਜਿਸ਼ ਸੀ, ਜਿਸ ਦੇ ਚੱਲਦਿਆਂ ਪਿੰਡ ਦਾ ਇੱਕ ਪਰਿਵਾਰ, ਜਿਨ੍ਹਾਂ ਦੇ ਨਾਲ ਉਹਨਾਂ ਦਾ ਕਿਸੇ ਜ਼ਮੀਨੀ ਵਿਵਾਦ ਨੂੰ ਲੈ ਕੇ ਕਲੇਸ਼ ਚੱਲਦਾ ਸੀ, ਉੱਥੇ ਹੀ ਉਸੇ ਕਲੇਸ਼ ਨੇ ਖੂਨ ਦਾ ਰੂਪ ਧਾਰ ਲਿਆ ਅਤੇ ਇਸ ਦੌਰਾਨ ਉਸ 27 ਸਾਲਾ ਨੌਜਵਾਨ ਦਾ ਕਤਲ ਕਰ ਦਿੱਤਾ, ਜਿਸ ਦੀ ਵੀਡੀਓ ਵੀ ਦੇਖ ਸਕਦੇ ਹੋ। ਜਦੋਂ ਉਸ ਨੌਜਵਾਨ ਦੇ ਨਾਲ ਕੁੱਟਮਾਰ ਹੁੰਦੀ ਹੈ, ਉਸ ਦੀ ਪਤਨੀ ਦੇ ਵੱਲੋਂ ਹੀ ਵੀਡੀਓ ਬਣਾਈ ਗਈ ਸੀ। ਹਾਲਾਂਕਿ ਦਾਤੀਆਂ ਦੇ ਨਾਲ ਵਾਰ ਕਰਕੇ ਉਸ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਮ੍ਰਿਤਕ ਦੀ ਪਤਨੀ ਨੇ ਕੀ ਦੱਸਿਆ ਇਹ ਸਾਰੇ ਘਟਨਾਕ੍ਰਮ ਬਾਰੇ, ਆਓ ਤੁਸੀਂ ਸੁਣੋ।
ਕਿਰਾਏ ਤੇ ਰਹਿੰਦੇ, ਉੱਦਾਂ ਅਸੀਂ ਡੇਰੇ ਤੇ ਰਹਿੰਦੇ ਆ ਤੇ ਅਸੀਂ ਆਪਣੇ ਡੇਰੇ ਤੇ ਮਤਲਬ ਪਿੰਡ ਕੋਟਲੀ ਥਾਪਲਾ ਜਗ੍ਹਾ ਵਾ, ਅਸੀਂ ਉੱਥੇ ਜਾਂਦੇ ਆ। ਉੱਥੇ ਅਸੀਂ ਜਾਣ ਡਏ ਆ ਮੱਥਾ ਟੇਕਣ ਤੇ ਲਾਗੇ ਨਹਿਰ ਪਾਰ ਕਰਦੇ ਗਵਾਂਢੀਆਂ ਦਾ ਘਰ, ਉੱਥੇ ਇਹ ਪੱਠੇ ਵੱਢ ਕੇ ਗਾੜੀਆਂ ਤੁਰੇ ਆਉਂਦੇ ਆ ਜਿਨ੍ਹਾਂ ਨਾਲ ਲੜਾਈ ਹੋਈ ਆ, ਤੇ ਅਸੀਂ ਰਾਹ ਦੇ ਦਿੱਤਾ ਆ। ਰਾਹ ਦੇਣ ਤੋਂ ਬਾਅਦ ਵਿੱਚ ਇਹਨਾਂ ਨੇ ਸਾਡਾ ਪੁਰਾਣਾ ਝਗੜਾ ਸੀ, ਉਹ ਵੈਰ ਕੱਢਣ ਦੇ ਮਾਰਿਆ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਗੱਡੀ 'ਚੋਂ ਧੂ ਲਿਆ, ਧੂ ਕੇ ਦਾਤੀਆਂ ਮਾਰੀਆਂ। ਪਹਿਲਾਂ ਇਹਨਾਂ ਕਿਰਪਾਨ ਕੱਢੀ, ਮੇਰਾ ਘਰ ਵਾਲਾ ਆਂਦਾ ਵੀਡੀਓ ਬਣਾ, ਜਦੋਂ ਵੀਡੀਓ ਲੱਗੀ ਮੈਂ ਬਣਾਉਣ ਤੇ ਇਹਨਾਂ ਨੇ ਕਿਰਪਾਨ ਜਿਹੜੀ ਪੱਠਿਆਂ 'ਚ ਲੁਕਾਤੀ ਤੇ ਮੁੜ ਕੇ ਇਹਨਾਂ ਨੇ ਦਾਤੀਆਂ ਨਾਲ ਵਾਰ ਕੀਤਾ ਉਹਦੇ ਤੇ, ਤੇ ਮਾਤਾ ਦੇ ਵਾਲ ਵੂਲ ਧੂਏ, ਮੈਨੂੰ ਵੀ ਧੂ ਕਰੀਸ ਕੀਤੀ, ਮੇਰਾ ਪਿੰਡਾ ਸਾਰਾ ਲਹੂ ਨਾਲ ਲਿਬੜਿਆ ਵਾ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਕਰਮਜੀਤ ਕੌਰ ਆ।
ਤੇ ਜਿਹਨਾਂ ਡੈਥ ਹੋਈ ਉਹ ਤੁਹਾਡੇ ਕੀ ਲੱਗਦੇ ਜੀ?
ਉਹ ਮੇਰਾ ਹਸਬੈਂਡ, ਮੇਰਾ ਘਰ ਵਾਲਾ।
ਕਿੰਨੀ ਉਮਰ ਉਹਨਾਂ ਦੀ?
ਉਹਨਾਂ ਦੀ ਉਮਰ ਹੋਣੀ 27 ਕੁ ਸਾਲ। ਅਸੀਂ ਇਹੋ ਮੰਗ ਕਰਦੇ ਆ, ਸਾਡਾ ਤੇ ਮੁੰਡਿਆਂ ਲਈ ਸਾਨੂੰ ਇਨਸਾਫ ਚਾਹੀਦਾ।
ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਉੱਤੇ ਜਾਂਚ ਪੜਤਾਲ ਜਾਰੀ ਹੈ।
ਸਬਸਕ੍ਰਾਈਬ ਕਰੋ chardikla time tv ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.